ਇਹ ਕੌਣ ਆ?
ਇਹ ਪਾਪਾ ਮੇਰਾ।
ਅੱਛਾ, ਪਿਓ ਆ ਤੁਹਾਡਾ?
ਹਾਂ, ਇਹ ਵੀ ਵੈਸੇ ਬਿਮਾਰ ਸ਼ਮਾਰ ਰਹਿੰਦਾ।
ਇਹਨੂੰ ਕੀ ਹੋਇਆ?
ਕਦੀ ਇਹਨਾਂ ਦਾ ਬੀਪੀ ਹਾਈ ਹੋ ਜਾਂਦਾ ਤੇ ਕਦੀ ਲੋ ਹੋ ਜਾਂਦਾ ਵਾ।
ਅੱਛਾ ਅੱਛਾ, ਮਤਲਬ ਇਹ ਵੀ ਫੁੜਕਣੀ ਵਾਲਾ ਕੇ। ਨਹੀਂ ਨਹੀਂ, ਮਤਲਬ ਵੀ ਪੇਟ ਸਿਆਪਾ ਫੇਰ ਸਾਡੇ ਭਾ ਦਾ ਕਰਨਾ ਪੈਣਾ।
ਕੀ ਕ- ਕਿਹੋ ਜਿਹੀਆਂ ਗੱਲਾਂ ਕਰਨ ਦਿਆ ਤੂੰ, ਚਵਲ ਬੰਦਾ ਕਿਸੇ ਥਾਂ ਦਾ ਨਾ ਹੋਵੇ ਤੇ।
ਮੈਂ ਕੋਈ ਗਲਤ ਗੱਲ ਕਹੀ ਆ? ਤੇਰਾ ਮੁੰਡਾ ਕੀ ਮੋਕਿਆ ਕਿਹਨੂੰ ਵਿਖਾਉਣਾ ਵਾ ਤੂੰ?
ਬਾਪੂ ਜੀ, ਇਹਨਾਂ ਦੇ ਪਾਪਾ ਜੀ ਬਹੁਤ ਸ਼ਰੀਫ ਸੀ।
ਹੈਂ?
ਪਿੰਡ ਦੇ ਵਿੱਚ ਕੋਈ ਝਗੜਾ ਹੁੰਦਾ ਹੈ ਨਾ, ਤੇ ਇਹਨਾਂ ਦੇ ਪਿਓ ਨੂੰ ਸੱਦਦੇ ਸੀ।
ਇਹਦਾ ਪਿਓ ਸ਼ਰੀਫ ਹੀ ਵਾ?
ਤੇ ਹੋਰ।
ਸਾਲਾ ਸ਼ਰੀਫ ਦਾ ਪਰੇ ਉਹ ਜੀ ਇਹਦਾ ਪਿਓ। ਮੈਂ ਦੱਸਦਾ ਇਹਦੇ ਪਿਓ ਦੀ ਸ਼ਰੀਫੀ। ਸੁਣ ਕਾਕਾ ਗੱਲ। ਹਾਂ ਬਈ, ਸੁਣੋ ਧਿਆਨ ਨਾਲ ਸਾਰੇ ਬਈ। ਇਹਦਾ ਪਿਓ ਇੰਨਾ ਸ਼ਰੀਫ ਸੀ, ਇਹਦਾ ਪਿਓ ਸਕੂਲ ਪੜ੍ਹਦਾ ਹੁੰਦਾ ਸੀ ਮੇਰੇ ਨਾਲ ਨਿੱਕੇ ਹੁੰਦੇ ਦੀਆਂ ਗੱਲਾਂ। ਤੇ ਜਦੋਂ ਇਹਦਾ ਪਿਓ ਸਕੂਲੇ ਪੜ੍ਹਦਾ ਹੁੰਦਾ ਸੀ ਤੇ ਯਾਰ ਬਹਿ ਲੈਂਦੋ ਚੱਜ ਨਾਲ, ਕੀ ਹੋਇਆ ਤੁਸੀਂ? ਜਦੋਂ ਇਹਦਾ ਪਿਓ ਸਕੂਲੇ ਪੜ੍ਹਦਾ ਸੀ ਤਾਂ ਛੁੱਟੀ ਹੋਈ ਤੇ ਅਸੀਂ ਸਕੂਲੋਂ ਜਦੋਂ ਜਾਣ ਡਿਆ ਸੀ, ਹੈਂ, ਤੇ ਜਦੋਂ ਇਹਦਾ ਅਸੀਂ ਸਕੂਲੇ, ਯਾਰ ਗੱਲ ਤਾਂ ਸੁਣ ਲਈ ਯਾਰ ਤੂੰ ਉਹ ਗੱਲ।
ਉਹ ਸੁਣੀ ਗੱਲ, ਗੱਲ ਸੁਣਾਈ ਚੱਲ ਜੇ।
ਇੱਧਰ ਦੱਸੋ ਤੁਸੀਂ।
ਮਰਿਆ ਉਹਨਾਂ ਤੇ ਤੇਰਾ ਮਰਿਆ ਤੇ ਤੇਰੇ ਵੱਲ ਦੱਸ ਦਿੰਦੇ ਆ। ਹੈਂ? ਗੱਲ ਸੁਣ, ਰੋ ਨਾ ਪੁੱਤ, ਰੋ ਨਾ, ਕੋਈ ਗੱਲ ਨਹੀਂ। ਇਹਦਾ ਪਿਓ ਸਕੂਲੇ ਸਕੂਲੋਂ ਬਾਹਰ ਨਿਕਲੇ ਅਸੀਂ ਤੇ ਆਉਂਦੇ ਆਉਂਦੇ ਨਾ ਰਸਤੇ 'ਚ ਇੱਕ ਕੁੜੀ ਮਿਲ ਪਈ। ਇਹਦੇ ਪਿਓ ਨੇ ਕੁੜੀ ਨੂੰ ਛੇੜਿਆ, ਪਿੰਡ ਵਾਲਾ ਕੁੱਟਿਆ, ਭੈਣ ਕਹਿ ਕੇ ਛੁੱਟਿਆ ਤੇ ਹੁਣ ਉਹ ਲੱਗਾ ਹੀ ਬਰਫ਼ 'ਚ। ਵੇਖ ਲੈ ਕਿੱਦਾਂ।
Download ShareChat.